ਉਹ ਸੁੱਤੀ ਰਾਤੀ ਮੈਂ
ਹਾਂਜੀ, ਇੱਕ ਛੋਟਾ ਜਿਹਾ ਬੱਚਾ, ਇਸ ਬੱਚੇ ਦਾ ਨਾਮ ਹੈ ਰਿਅਆਨ ਉਲਕੋਦਾ ਤੇ ਰਿਅਆਨ ਦਾ ਜਨਮ ਇੰਡੋਨੇਸ਼ੀਆ ਰਿਆਓ ਦੇ ਇਲਾਕੇ ਵਿੱਚ ਹੋਇਆ ਹੈ ਅਤੇ ਰਿਅਆਨ ਦੀ ਉਮਰ ਸਿਰਫ ਹਲੇ 11 ਸਾਲ ਦੀ ਹੀ ਹੈ। ਤੁਸੀਂ ਸਭ ਨੇ ਦੇਖਿਆ ਹੀ ਹੋਊ, ਰਿਅਆਨ ਦਾ ਜੋ ਔਰਾ ਹੈ ਉਸਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਰੇਸ ਦਾ ਨਾਮ ਹੈ ਬਾਕੂ ਜਲਾਰੋ। ਇੱਕ ਲੰਮੀ ਜਿਹੀ ਕਿਸ਼ਤੀ ਤੇ ਰਿਅਆਨ ਕਿਸ਼ਤੀ ਦੇ ਅੱਗੇ ਖੜਦਾ ਹੈ ਤੇ ਰਿਅਆਨ ਕਿਸ਼ਤੀ ਦੇ ਅੱਗੇ ਖੜ ਕੇ ਆਪਣੀ ਪਰਫਾਰਮੈਂਸ ਦਿੰਦਾ ਹੈ ਤੇ ਰਿਅਆਨ ਇਸ ਪਰਫਾਰਮੈਂਸ ਰਾਤੋਂ ਰਾਤ ਹੀ ਵਾਇਰਲ ਹੋ ਜਾਂਦਾ ਹੈ ਤੇ 11 ਸਾਲ ਦਾ ਬੱਚਾ ਰਾਤੋਂ ਰਾਤ ਹੀ ਸਟਾਰ ਬਣ ਜਾਂਦਾ ਹੈ। ਨਾ ਕੋਈ ਡਾਂਸ ਤੇ ਨਾ ਕੋਈ ਆਵਾਜ਼, ਬਸ ਇਸ ਦਾ ਔਰਾ ਹੀ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਦੁਨੀਆ ਨੂੰ ਰਾਤੋਂ ਰਾਤ ਹੀ ਪਾਗਲ ਕਰ ਦਿੰਦਾ ਹੈ। ਜਿਹੜੇ ਇਸ ਦੇ ਸਟੈਪ ਬਾਏ ਸਟੈਪ ਹੁੰਦੇ ਨੇ, ਉਸ ਨੂੰ ਹੀ ਔਰਾ ਪਰਫੇਮ ਕਹਿੰਦੇ ਹਨ। ਜਿਵੇਂ ਕਿ ਉਹ ਅੰਦਾਜ਼ ਜਿਹੜਾ ਚੁੱਪਚਾਪ ਹੋ ਕੇ ਵੀ ਬੋਲਦਾ ਹੈ, ਜਿਹੜਾ ਮੂੰਹ ਦੇ ਨਾਲ ਕੋਈ ਵੀ ਹਰਕਤ ਨਾ ਕਰੇ ਤੇ ਬਸ ਦੁਨੀਆ ਨੂੰ ਹਿਲਾ ਕੇ ਰੱਖ ਦੇਵੇ, ਬਸ ਇਹੀ ਤੇ ਹੈ ਉਹ ਔਰਾ। ਤੇ ਰਿਅਆਨ ਨੇ ਅੱਜ ਪੂਰੀ ਦੁਨੀਆ ਦੇ ਦਿਲਾਂ ਉੱਤੇ ਰਾਜ ਕੀਤਾ ਹੋਇਆ ਹੈ ਤੇ ਇਹ ਅੱਜ ਪੂਰੀ ਦੁਨੀਆ ਦਾ ਹੀਰੋ ਹੈ। ਤੇ ਰਿਅਆਨ ਨੇ ਅੱਜ ਸਾਨੂੰ ਦੱਸਿਆ ਕਿ ਬਿਨਾਂ ਕੁਝ ਵੀ ਬੋਲੇ, ਬਿਨਾਂ ਕੋਈ ਆਵਾਜ਼ ਕੀਤੇ ਤੁਸੀਂ ਪੂਰੀ ਦੁਨੀਆ ਉੱਤੇ ਛਾ ਸਕਦੇ ਹੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਇਨਫੋਰਮੇਸ਼ਨ ਵਧੀਆ ਲੱਗੀ ਹੋਵੇਗੀ ਅਤੇ ਤੁਸੀਂ ਸਾਡੇ ਪੰਜਾਬ ਵਾਰੀਅਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਸ਼ੇਅਰ ਐਂਡ ਲਾਈਕ ਵੀ ਕਰਨਾ ਜੀ, ਤਾਂ ਕਿ ਮੈਂ ਤੁਹਾਡੇ ਲਈ ਅੱਗੇ ਤੋਂ ਨਵੀਆਂ ਨਵੀਆਂ ਵਧੀਆ ਵਧੀਆ ਨੌਲੇਜ ਵਾਲੀ ਵੀਡੀਓ ਲੈ ਕੇ ਆਵਾਂ। ਓਕੇ ਜੀ, ਬਾਏ, ਸਤਿ ਸ੍ਰੀ ਅਕਾਲ।
ਗਈ ਨੀ ਮੇਰੀ ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ।